ਤੁਸੀਂ ਵੀ ਕਦੇ ਨਾ ਕਦੇ ਆਪਣੇ ਕਿਚਨ ਦੇ ਵਿੱਚ MDH ਤੇ Everest ਮਸਾਲਿਆਂ ਦਾ ਇਸਤੇਮਾਲ ਕੀਤਾ ਹੋਵੇਗਾ। ਕਈ ਘਰਾਂ ਦੇ ਵਿੱਚ ਤਾਂ ਪਰਮਾਨੈਂਟ ਤੌਰ ਤੇ ਇਹ ਮਸਾਲੇ ਵਰਤੇ ਜਾਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ, ਸਿੰਗਾਪੁਰ ਤੇ Hongkong ਨੇ ਇਹਨਾਂ ਦੋਹਾਂ ਬ੍ਰਾਂਡ ਦੇ ਮਸਾਲਿਆਂ ਦੀ ਵਿਕਰੀ ਤੇ ਬੈਨ ਲਗਾ ਦਿੱਤਾ ਹੈ। ਇਹ ਕਦਮ ਇਹਨਾਂ ਮਸਾਲਿਆਂ ਦੇ ਵਿੱਚ ਐਥਿਲੀਨ ਆਕਸਾਈਡ ਦੀ ਮਾਤਰਾ ਵੱਧ ਹੋਣ ਤੋਂ ਬਾਅਦ ਚੁੱਕਿਆ ਗਿਆ ਹੈ। ਹੁਣ ਇਹ ਸਵਾਲ ਉੱਠਦਾ ਹੈ ਕਿ ਆਖਰ ਕੀ ਹੁੰਦਾ ਹੈ ਐਥਿਲੀਨ ਆਕਸਾਈਡ ਤੇ ਇਸ ਦੇ ਨਾਲ ਕੀ ਖਤਰਾ ਹੁੰਦਾ ਹੈ? ਦਰਅਸਲ ਐਥਿਲੀਨ ਆਕਸਾਈਡ ਦੀ ਵਰਤੋਂ ਕੀਟਾਣੂਨਾਸ਼ਕ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਫੂਡ ਪ੍ਰੋਡਕਟਸ ਦੇ ਵਿੱਚ ਇਹਨਾਂ ਦੀ ਵਰਤੋਂ ਕਰਨ ਤੇ ਰੋਕ ਹੈ। ਐਥਿਲੀਨ ਆਕਸਾਈਡ ਦੇ ਵਿੱਚ ਕੈਂਸਰ ਪੈਦਾ ਕਰਨ ਵਾਲੇ ਤੱਤ ਹੁੰਦੇ ਨੇ। ਇਸ ਦੇ ਨਾਲ ਹੀ ਸਿਹਤ ਨੂੰ ਗੰਭੀਰ ਰੂਪ ਦੇ ਨਾਲ ਖਤਰਾ ਵੀ ਹੋ ਸਕਦਾ ਹੈ। ਬ੍ਰੈਸਟ ਕੈਂਸਰ ਵਰਗੀ ਬਿਮਾਰੀ ਹੋ ਸਕਦੀ ਹੈ। ਹਾਲਾਂਕਿ Everest ਕੰਪਨੀ ਨੇ ਸਿੰਗਾਪੁਰ ਤੇ Hongkong ਦੇ ਵਿੱਚ ਆਪਣੇ ਪ੍ਰੋਡਕਟਸ ਤੇ ਬੈਨ ਹੋਣ ਦੀਆਂ ਰਿਪੋਰਟਾਂ ਦਾ ਖੰਡਨ ਕੀਤਾ ਹੈ। ਕੰਪਨੀ ਦਾ ਕਹਿਣਾ ਹੈ ਕਿ ਕਿਸੇ ਵੀ ਦੇਸ਼ ਦੇ ਵਿੱਚ ਮਸਾਲਿਆਂ ਤੇ ਬੈਨ ਨਹੀਂ ਲੱਗਾ। ਸਿਰਫ ਇਹਨਾਂ ਮਸਾਲਿਆਂ ਦੀ ਜਾਂਚ ਲਈ ਇਹਨਾਂ ਨੂੰ ਅਸਥਾਈ ਰੂਪ ਦੇ ਨਾਲ ਹੋਲਡ ਕੀਤਾ ਗਿਆ ਹੈ। Hongkong ਦੇ ਫੂਡ ਸੇਫਟੀ ਡਿਪਾਰਟਮੈਂਟ ਨੇ ਕਿਹਾ, MDH group ਦੇ ਤਿੰਨਾਂ ਮਸਾਲਿਆਂ ਮਿਕਸ, ਮਦਰਾਸ ਕੜੀ ਪਾਊਡਰ, ਸਾਂਬਰ ਮਸਾਲਾ ਪਾਊਡਰ ਦੇ ਵਿੱਚ ਐਥਿਲੀਨ ਆਕਸਾਈਡ ਦੀ ਮਾਤਰਾ ਜ਼ਿਆਦਾ ਪਾਈ ਗਈ ਹੈ। Everest ਦੇ ਫਿਸ਼ ਕੜੀ ਮਸਾਲਾ ਦੇ ਵਿੱਚ ਇਸ ਦੀ ਮਾਤਰਾ ਬਹੁਤ ਜ਼ਿਆਦਾ ਹੈ। ਇਹਨਾਂ ਖਬਰਾਂ ਤੋਂ ਬਾਅਦ ਭਾਰਤ ਨੇ ਵੀ ਸਾਰੇ ਮਸਾਲਿਆਂ ਦੀ ਜਾਂਚ ਦੇ ਹੁਕਮ ਦੇ ਦਿੱਤੇ ਨੇ। ਫਿਲਹਾਲ ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ? ਕੀ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੈ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਪੁਰਾਣੇ ਜ਼ਮਾਨੇ ਦੇ ਵਾਂਗੂ ਸਾਨੂੰ ਮਸਾਲੇ ਘਰ ਪੀਸਣੇ ਚਾਹੀਦੇ ਆ ਜਾਂ ਫਿਰ ਆਪਣੀ ਮੌਤ ਖਰੀਦ ਕੇ ਇਹਨਾਂ ਵੱਡੇ ਬ੍ਰਾਂਡਸ ਦੀਆਂ ਜੇਬਾਂ ਭਰਨੀਆਂ ਚਾਹੀਦੀਆਂ ਨੇ?